ਦੁੱਖ ਆਉਂਦਾ ਹੈ।
ਚੁੱਪ ਕਰ ਜਾ, ਸੁਣਨ ਦੋ, ਚੁੱਪ ਕਰ ਪਿੱਛੇ।
ਬਹੁਤ ਦੁੱਖ ਹੁੰਦਾ ਹੈ ਕਿ ਇਹ ਵਿਚਾਰੇ ਗਰੀਬ ਆਪ ਦਾ ਢਿੱਡ ਭਰਨ ਵਾਸਤੇ ਮਜ਼ਦੂਰੀ ਕਰਕੇ ਇੱਥੇ ਰਹਿੰਦੇ ਨੇ ਤੇ ਆਪ ਦੇ ਬੱਚਿਆਂ ਦਾ ਪੇਟ ਪਾਲਦੇ ਨੇ, ਤੇ ਅੱਗ ਲੱਗੀ ਹੈ ਤੇ ਸਮੇਂ ਦੇ ਨਾਲ ਜੇ ਪਹੁੰਚ ਜਾਂਦੀ ਫਾਇਰ ਬ੍ਰਿਗੇਡ, ਸ਼ਾਇਦ ਇਹ ਦੋ ਬੱਚੀਆਂ ਬਚ ਜਾਂਦੀਆਂ, ਕਿਉਂਕਿ ਬੱਚਿਆਂ ਨੂੰ ਘਰ ਛੱਡ ਕੇ ਮਜ਼ਦੂਰੀ ਕਰਨ ਵਾਸਤੇ ਗਏ ਸੀ। ਪੂਰਾ ਨੁਕਸਾਨ ਹੋਇਆ, ਨਾ ਕੋਈ ਮਕਾਨ ਰਿਹਾ, ਨਾ ਕੋਈ ਸਮਾਨ ਰਿਹਾ, ਬੱਚੇ ਵੀ ਗਏ ਤੇ ਬਹੁਤ ਹੀ ਦੁੱਖ ਹੁੰਦਾ ਹੈ ਕਿ ਕਿੰਨਾ ਵੱਡੀ ਤਕਲੀਫ ਇਹਨਾਂ ਦੇ ਉੱਤੇ ਆਏ। ਬਲਕਿ ਘਰ 10 ਇਹਨਾਂ ਦੇ ਜੋ ਵੀ ਝੁੱਗੀ ਜੀ ਸੀਗੀ, ਮਕਾਨ ਤਾਂ ਕੀ ਸੀਗੇ, ਕੱਚੇ ਸੀਗੇ, 10 ਪਰਿਵਾਰਾਂ ਦੇ ਇਹਨਾਂ ਦੇ ਕਮਰੇ ਕੁਮਰੇ ਸਾਰੇ ਸੜੇ ਗਏ ਨੇ। ਸੋ ਇਹਨਾਂ ਦੀ ਸਾਰਿਆਂ ਦੀ ਬੇਨਤੀ ਹੈ ਤੇ ਮੈਂ ਵੀ ਸਰਕਾਰ ਨੂੰ ਬੇਨਤੀ ਕਰਦੀ ਹਾਂ, ਮੁੱਖ ਮੰਤਰੀ ਨੂੰ ਬੇਨਤੀ ਕਰਦੀ ਹਾਂ ਕਿ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਪੰਜਾਬ ਦੇ ਖਰਚੇ ਦੇ ਨਾਲ ਦੇਸ਼ ਭਰ 'ਚ ਤੁਸੀਂ ਉੜਦੇ ਫਿਰਦੇ ਹੋ ਸਾਡਾ ਹੈਲੀਕਾਪਟਰ ਲੈ ਕੇ, ਜਹਾਜ਼ ਲੈ ਕੇ। ਕਾਸ਼ ਕੇਜਰੀਵਾਲ ਨੂੰ ਮਿਲਣ ਵਾਸਤੇ ਜਿਹੜਾ ਤੁਹਾਨੂੰ ਸਮਾਂ ਹੈ, ਆਪ ਦੇ ਲੋਕਾਂ ਨੂੰ ਵੀ ਆ ਕੇ ਤੁਸੀਂ ਇੱਥੇ ਦੇਖ ਲਓ ਇਹ ਕਿਸ ਹਾਲਾਤ 'ਚ ਰਹਿ ਰਹੇ ਨੇ। ਆਉਣ ਜਾਣ ਦਾ ਰਸਤਾ, ਇੱਕ ਉਹ ਪੁਲ ਜਿਹੜੀ ਸੀ ਬਣਾ ਗਏ ਸੀਗੇ, ਬਸ ਉਹੀ ਪੁਲ ਆਉਣ ਜਾਣ ਦਾ ਰਸਤਾ ਹੈ, ਉਸ ਪੁਲ ਨੂੰ ਥੋੜਾ ਚੌੜਾ ਕੀਤਾ ਜਾਏ। ਇਹ ਇਹਨਾਂ ਲੋਕਾਂ ਦੀ ਮੰਗ ਹੈਗੀ। ਇਹ ਪਰਿਵਾਰਾਂ ਦੇ ਇਹਨਾਂ ਦਾ ਨੁਕਸਾਨ ਹੋਇਆ, ਸਾਰੇ ਪਰਿਵਾਰ ਸਿਰਫ ਕਮਰਾ ਮੰਗਦੇ ਨੇ ਕਿ ਕੁਝ ਕਮਰਾ ਇਸ ਤਰ੍ਹਾਂ ਰਹਿੰਦੇ ਨੇ ਤੇ ਅੱਗੇ ਮੀਂਹ ਵੀ ਆਊਗਾ, ਮੌਸਮ ਵੀ, ਤੇ ਕੀ ਇਹਨਾਂ ਦਾ ਹਾਲ ਹੋਊਗਾ। ਇਹਨਾਂ ਦੇ ਉੱਤੇ ਤਰਸ ਕਰੋ। ਕੁਝ ਪੰਜਾਬ ਦੇ ਪੈਸੇ ਦੂਜੇ ਕੇਜਰੀਵਾਲ ਨੂੰ ਚਮਕਾਉਣ ਲਈ ਲੁਟਾਉਣ ਦੇ ਬਜਾਏ ਇੱਥੇ ਆ ਕੇ ਇਹਨਾਂ ਗਰੀਬਾਂ ਦੀ ਮਦਦ ਕਰੋ। ਇਹਨਾਂ ਨੂੰ ਰਾਸ਼ਨ ਕਾਰਡ ਵੀ ਅਸੀਂ ਬਣਾ ਕੇ ਦਿੱਤਾ ਸੀ, ਜੋ ਸਹੂਲਤ ਦਿੱਤੀ ਸੀ ਬਾਦਲ ਸਾਹਿਬ ਨੇ ਆਪਾਂ ਆਪਣੇ ਵੇਲੇ ਦਿੱਤਾ ਸੀ। ਅੱਜ ਸਾਰੇ ਇਹਨਾਂ ਦੇ ਕਾਰਡ ਕੂਡ ਦੇ ਸਬੂਤ ਸਭ ਕੁਝ ਖਤਮ ਹੋ ਗਿਆ ਤੇ ਇਹਨਾਂ ਨੂੰ ਰਾਸ਼ਨ ਵਿਚਾਰਿਆਂ ਨੂੰ ਕੌਣ ਦਊਗਾ? ਸੋ ਮੈਂ ਮੁੱਖ ਮੰਤਰੀ ਨੂੰ ਬੇਨਤੀ ਕਰਦੀ ਹਾਂ ਕਿ ਭਾਵੇਂ ਜ਼ਹਿਰੀਲੀ ਸ਼ਰਾਬ ਦੇ ਨਾਲ ਤੁਹਾਡੇ ਹਲਕੇ 'ਚ ਮਰੇ, ਤੁਹਾਨੂੰ ਉੱਥੇ ਜਾਣ ਦਾ ਸਮਾਂ ਨਹੀਂ ਸੀ, ਹਫ਼ਤੇ 10 ਦਿਨ ਬਾਅਦ ਤੁਸੀਂ ਪਹੁੰਚੇ। ਅੱਜ ਇੰਨਾ ਵੱਡਾ ਸੰਕਟ ਇਹਨਾਂ ਵਿਚਾਰੇ ਗਰੀਬਾਂ ਦੇ ਉੱਤੇ ਆਏ ਨੇ। ਇਹ ਪ੍ਰਵਾਸੀ ਹੈਗੇ ਲੇਕਿਨ ਕਈ ਸਾਲਾਂ ਤੋਂ ਇੱਥੇ ਰਹਿ ਰਹੇ ਨੇ, ਸਾਡੇ ਆਪਣੇ ਨੇ, ਨਿੱਕੇ ਨਿੱਕੇ ਇਹਨਾਂ ਦੇ ਬੱਚੇ ਨੇ। ਤਰਸ ਕਰੋ ਇਹਨਾਂ ਦੇ ਬੱਚਿਆਂ ਦੇ ਉੱਤੇ, ਆ ਕੇ ਇਹਨਾਂ ਦੇ ਹਾਲਾਤ ਦੇਖੋ। ਤੁਹਾਡੇ ਵਾਸਤੇ ਛੋਟੀ ਜੀ ਚੀਜ਼ ਹੈ, ਇੱਕ ਤੁਹਾਡੇ ਫੋਨ ਕਾਲ ਦੇ ਨਾਲ ਹੀ ਇਹਨਾਂ ਦੇ ਘਰ ਘੁਰ ਸਾਰੇ ਪੱਕੇ ਕਰ ਦਿੱਤੇ ਜਾਣਗੇ, ਇਹਨਾਂ ਦੀ ਕੋਈ ਮਦਦ ਮਿਲ ਜੂਗੀ। ਜਿਹੜੇ ਬਿਮਾਰ ਪਏ ਨੇ ਹਸਪਤਾਲ 'ਚ, ਉਹਨਾਂ ਦੇ ਇਲਾਜ ਵਾਸਤੇ ਕੁਝ ਇਹਨਾਂ ਨੂੰ ਪੈਸੇ ਦਿਲਵਾ ਦਿਓ। ਬਹੁਤ ਕੁਝ ਤੁਸੀਂ ਕਰ ਸਕਦੇ ਹੋ, ਬੜੇ ਵੱਡੇ ਅਹੁਦੇ 'ਚ ਲੋਕਾਂ ਨੇ ਤੁਹਾਨੂੰ ਬਿਠਾਇਆ ਹੈ, ਲੇਕਿਨ ਆਪਣੇ ਵਾਸਤੇ ਕੁਝ ਦਰਦ ਮਹਿਸੂਸ ਕਰੋ, ਆ ਕੇ ਮਿਲੋ ਇਹਨਾਂ ਨੂੰ, ਇਹਨਾਂ ਦੀ ਇਸ ਔਖੀ ਘੜੀ 'ਚ ਮੱਲਮ ਲਾਓ, ਬਾਂਹ ਫੜੋ ਕਿ ਅੱਜ ਸਰਕਾਰ ਇਹਨਾਂ ਦੇ ਨਾਲ ਖੜੀ ਹੈ।